ਨੋ ਨਾ ਪਰਮ ਪਟ ਖੂਲੇ ਗੁਰ ਪਰਸਾ ਰੀਜਾੜਿਆ ਸਾਚੀ ਦੇਵਾ ਲਾਗੀ ਹਰ ਪੀ ਕਰ ਸਤਪੁਰਸ ਸਾਖੀ ਦੇਵ ਲਾਖੀ ਹੈ ਤੇ ਜੱਜ ਸਤਗੁਰ ਸੋ ਮਨ ਮਾਨਿਆ ਸਤਗੁਰ ਸੋ ਮਨ ਬਿਚੇ ਕਰੀ ਜੈ ਹੋ ਦਿਆਗਰ ਦਰਸ਼ਨ ਦੇਵਾ ਨਾ ਐਸੀ ਵਖਸ਼ ਕਰੀ ਜੈ ਅਮ ਤੀਖਤ ਵਾਹੰਕਾਰ ਵਾਹਿਗੁਰੂ ਦੀ ਕਿਰਪਾ ਤੇ ਸ਼੍ਰੀ ਪਕਾਉ ਤੇ ਜੀ ਸਹਾਇ ਵਾਰ ਸ਼੍ਰੀ ਪਕਾਉ ਤੇ ਜੀ ਕੀ ਪਾਦਸ਼ਾਹੀ ਦਸਮੀ ਪ੍ਰਥਮ ਪਕਾਉ ਤੇ ਸਿਮਰ ਕਾ ਗੁਰੂ ਨਾਨਕੁ ਲਈ ਤਿਆਇ ਫਿਰ ਅੰਗਦ ਗੁਰਤਾ ਅਮਰਦਾਸ ਰਾਮਦਾਸਾ ਹੋਈ ਸਹਾਇ ਅਰਜਨ ਹਰਿ ਗੁਬਿੰਦ ਨਾਮ ਸਿਮਰਾਂ ਸ਼੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਜਿਠੇ ਸਬਦੁ ਭਜਾਇ ਤੇ ਬਹਾਦਰ ਸਿਮਰ ਘਰ ਨਾਮ ਨਿਰਯਾਵ ਧਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਬਾਦਸ਼ਾਹਿਆਂ ਦੀ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇਦਾਰ ਦਾ ਧੰਨ ਕਰਕੇ ਖਾਲਸਾ ਜੀਵਨ ਜੀ ਪਿਆਰਿਆਂ ਚੰਨ ਹੱਸ ਸਹਿਵਜਾ ਦੇ ਆਂਚਲ ਗਮਕਤਿਆਂ ਖੱਟੀਆਂ ਜੱਪੀਆਂ ਤੋਪੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਛਕਿਆ ਦੀਵ ਚਲਾਈ ਤੇਗ ਵਾਈ ਦੇਖ ਕੇ ਅੰਮ੍ਰਿਤ ਕੀ ਤਤਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰ ਕੇ ਖਾਲਸਾ ਜੀ ਵਾਹ ਜੀ ਨਾ ਸੰਗਾ ਸੰਗਣਿਆ ਨੇ ਧਰਮ 헤ਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲਹਾਈਆਂ ਚਰਖੜੀਆਂ ਤੇ ਚੜ੍ਹਿਆ ਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਪ੍ਰਵਾਧੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਭ ਤਨਾ ਸੁਹੂ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨ ਕਰ ਕੇ ਖਾਲਸਾ ਜੀ ਜੀ ਪੰਜਾਬ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰੇ ਕੋ ਜੀ ਪ੍ਰਤਮ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਿਆ ਚੇਤਿਆ ਬਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆ ਦੇਖ ਤੇ ਗੁਫਤੈ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲ ਜੀ ਸਿਖਾਂ ਨੂੰ ਸਿੱਖੀ ਦਾ ਅੰਕੇਸ দান ਰਹਿਦਾਨ ਵਿਵੇਕਦਾਨ ਵਿਸਾਹਦਾਨ ਪ੍ਰੋਸਾਦਾਨ ਦਾਨ ਸਰਦਾਨ ਨਾਮਦਾਨ ਸ਼੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾ ਚੌਕੀਆਂ ਚੰਦੇ ਬੁੰਗੇ ਜੋਗੋ ਜੋਗ ਅਟਲ ਧਰਮ ਕਾਇ ਕਾਰ ਬੋਲੋ ਜੀ ਸਵਾ ਲੇ ਕੋ ਸਿਖਾਂ ਦਾ ਮਾਨੀਵਾ ਮੱਤ ਉੱਚੀ ਮੱਤ ਪੰਥ ਦੇ ਰਾਖੀ ਆਪ ਵਾਹਿਗੁਰੂ ਜੀ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੱਲਾ ਤੋਂ ਬੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦਿਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜਿਨ ਬਖਸ਼ੂ ਏ ਨਿਮਾਰਿਆਂ ਦੇ ਮਾਂ ਨੇਤਾਨਿਆਂ ਦੇ ਤਾ ਨਿਓਤਿਆਂ ਦੀਓ ਬਾਤੇ ਪਾਵਨ ਕਿਰਪਾ ਨਿਧਾਨ ਭਤਵਸ਼ਲ ਜੁਗ ਜੋਗ ਅਤਮ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਉ ਮਹਾਰਾਜ ਆਪ ਜੀਆਂ ਦੇ ਪਾਵਨ ਪਵਿੱਤਰ ਹਜੂਰੇ ਅੰਦਰ ਸਮੋਹ ਸੰਗਤ ਵੱਲੋਂ ਅਰਦਾਸ ਦੇਂਤੀ ਹੈ ਜੀ ਚਾਰ ਪਹਿਰ ਰਹਿ ਆਪ ਜੀਆਂ ਦੇ ਭਾਣੇ ਅੰਦਰ ਬਤੀਤ ਹੋਈ ਹੈ ਕੋਟਾਂ ਕੋਟ ਸ਼ੁਕਰਾਨਾ ਹੈ ਜੀ ਚਾਰ ਪਹਿਰ ਜੋ ਦਿਨ ਆਇਆ ਆਪ ਜੀਆਂ ਦੇ ਬਾਣੇ ਅੰਦਰ ਸੇਵਾ ਸਿਮਰਨ ਵਿੱਚ ਬਤੀਤ ਕਰਵਾ ਲੈਣਾ ਜੀ ਏ ਸਮੇ ਤਾਂ ਤਾਂ ਅਰਸ਼ੀਤ ਦਾਦਾ ਦੀਪ ਸਿੰਘ ਜੀ ਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਗ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਬਾਰ ਅੰਦਰ ਆਪ ਜੀਆਂ ਦੇ ਸੋਹਣੇ ਸਿੰਘਾਸਨ ਤਿਆਰ ਹਨ ਸਮੂਹ ਸੰਗਤਾਂ ਨੂੰ ਪ੍ਰਕਾਸ਼ਮਾਨ ਰੂਪ ਹੋ ਕਰਕੇ ਦਿਦਾਰ ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਪਾਵਨ ਪਵਿੱਤਰ ਉਪਦੇਸ਼ ਦੁਆਰਾ ਨਿਹਾਲ ਨਿਹਾਲ ਕਰੋ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਬੇਟਾਵਾਂ ਦਰਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਦਰਾਂ ਕਰਾਂ ਸਿੱਖੀ ਸਿਦਕ ਭਰੋਸਾ ਨਾਮ ਦਾ ਦੀਦਾਤ ਬਖਸ਼ਿਸ਼ ਕਰਦੇ ਹੋਏ ਸ਼ੋਭ ਭਾਵਨਾ ਗੁਰਮਤਮ ਸਾਰ ਪੂਰਨ ਕਰਨਿਆਂ ਜੀ ਇਸਵੇਂ ਪ੍ਰਕਾਸ਼ ਅਸਥਾਨ ਲਈ ਚੜ੍ਹਨੇ ਪਾਉਂਦੀ ਆਗਿਆ ਬਖਸ਼ੋ ਰਸਤੇ ਵਿੱਚ ਆਂਗ ਸੰਗ ਸਹਾਈ ਕੋੜਾਂ ਜੀ ਸੇਈ ਪਿਆਰੇ ਮੇਰ ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤਿ ਆਵੇ ਨਾਮੇ ਨਾਮ ਚੜ੍ਹਦੀ ਕਲਾ ਰਪਾਰੇ ਸਰਬਤ ਦਾ ਪੜਾ ਵਾਹੀ ਗੁਰੂ ਜੀ ਦਾ ਖਾਲਸਾ ਵਾਹੀ ਗੁਰੂ ਜੀ ਕੀ ਫਤਹਿ ਬੋਲੇ ਸੋਨਹਾ